पूरा मैं बना लूंगा दुकान। कहाँ? ओए मोला, मेरे साथ काम करेगा।
ਦੋਸਤੋ, ਬਚਪਨ ਕੀ ਹੁੰਦਾ ਤੇ ਬਚਪਨ ਦੇ ਵਿੱਚ ਕਿਹੋ ਜਿਹੇ ਖਿਆਲ ਆਉਂਦੇ ਨੇ ਤੇ ਬੱਚਾ ਜਿਹੜਾ ਇੱਕ ਛੋਟੇ ਹੁੰਦਿਆਂ ਕਿਹੋ ਜਿਹੀਆਂ ਕਲਪਨਾਵਾਂ ਕਰਦਾ ਤੇ ਕਿਹੋ ਜਿਹੇ ਉਹ ਕੰਮ ਕਰਦਾ, ਉਹ ਆਪਾਂ ਉਹਨਾਂ ਦੇ ਜਦੋਂ ਉਹ ਖੇਡਦੇ ਆ ਤੇ ਪੜ੍ਹਦੇ ਆ, ਉਸ ਟਾਈਮ ਆਪਾਂ ਭਲੀ ਭਾਂਤੀ ਦੇਖ ਸਕਦੇ ਹਾਂ। ਸੋ ਤੁਹਾਨੂੰ ਅੱਜ ਦਿਖਾਉਂਦੇ ਹੈਗੇ ਆ ਬੱਚਿਆਂ ਦੀਆਂ ਕਾਰਾਗਰੀਆਂ। ਸੋ ਬੱਚੇ ਕੀ ਕੀ ਬਣਾਉਂਦੇ ਨੇ ਆਪਣੇ ਵਿਹਲੇ ਸਮੇਂ ਦੇ ਵਿੱਚ, ਇਹਨਾਂ ਨੂੰ ਕੀ ਕੁਝ ਕਰਨਾ ਚੰਗਾ ਲੱਗਦਾ। ਦੇਖੋ ਕਿੱਡੇ ਸੋਹਣੇ ਸੋਹਣੇ ਇਹਨਾਂ ਦੇ ਇੱਟਾਂ ਦੇ ਜਿਹੜੇ ਘਰ ਬਣਾਏ ਹੋਏ ਹੈਗੇ ਆ। ਇਹ ਪਾਰਕ ਦਾ ਕੰਮ ਚੱਲ ਰਿਹਾ ਤੇ ਇਸ ਪਾਰਕ ਦੇ ਵਿੱਚ ਇਹ ਬੱਚੇ ਆਪਣਾ ਮਨੋਰੰਜਨ ਕਰਨ ਦੇ ਲਈ ਆਉਂਦੇ ਨੇ। ਸੋ ਇਹਨਾਂ ਦਾ ਤੁਹਾਨੂੰ ਸੰਸਾਰ ਦਿਖਾਉਂਦੇ ਆ, ਕਿੱਡਾ ਸੋਹਣਾ ਸੰਸਾਰ ਇਹਨਾਂ ਦਾ ਬਣਾਇਆ ਹੋਇਆ ਹੈਗਾ। ਸੋ ਇੱਕ ਰਸਤਾ ਆਹ ਇੱਧਰੋਂ ਚੱਲਿਆ ਤੇ ਇਸ ਰਸਤੇ ਦੇ ਵਿੱਚ ਜਾ ਕੇ ਆਹ ਦੇਖ ਮੁੰਡਾ ਲੱਗਿਆ ਹੋਇਆ ਹੈਗਾ, ਇਹਨੇ ਮੈਨੂੰ ਲੱਗਦਾ ਤਿੰਨ ਚਾਰ ਘਰ ਬਣਾਏ ਹੋਏ। ਆ ਜਾ, ਇੱਧਰ ਨੂੰ ਆ ਜਾ, ਤੂੰ ਬਾਹਰ ਆ ਜਾ ਪਹਿਲਾਂ। ਇੱਧਰਲੇ ਪਾਸੇ ਇਹਨੇ ਬਣਾਇਆ ਹੋਇਆ ਹੈਗਾ, ਇੱਕ ਬੈਠਕ ਬਣਾਈ ਹੋਈ ਹੈ। ਉੱਧਰ ਵੀ ਕਿਚਨ ਕੁਚਨ ਹੈਗਾ ਬਣਾਇਆ ਵਾ ਤੇ ਇੱਧਰਲੇ ਪਾਸੇ ਵੀ ਹੈਗੇ ਆ ਕਮਰੇ, ਅਲੱਗ-ਅਲੱਗ ਕਮਰੇ, ਇੱਕ, ਦੋ, ਤਿੰਨ, ਚਾਰ। ਤੇ ਇੱਧਰਲੇ ਪਾਸੇ ਇਹ ਬਰਾਂਡਾ ਪੂਰਾ, ਇਹਦੇ ਵਿੱਚ ਜਾ ਕੇ ਦੇਖੋ ਤੁਸੀਂ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਤੁਸੀਂ ਇਸ ਨੂੰ ਜੇ ਇੱਧਰ ਨੂੰ ਦੇਖਦੇ ਹੈਗੇ ਹੋ ਤਾਂ ਇੰਨਾ ਕੁਛ ਹੈਗਾ ਇਹ ਬਣਾਇਆ ਹੋਇਆ ਦੂਰੋਂ ਤੁਸੀਂ। ਸੋ ਇੱਕ ਬਹੁਤ ਸੋਹਣਾ ਘਰ ਦਾ ਜਿਹੜਾ ਡਿਜ਼ਾਈਨ ਹੈਗਾ ਇਹਨੇ ਤਿਆਰ ਕੀਤਾ। ਤੇ ਉਸ ਤੋਂ ਬਾਅਦ ਦੂਜੇ ਮੁੰਡੇ ਦਾ ਆ ਗਿਆ ਇੱਧਰ। ਚੱਲ ਬਈ, ਤੂੰ ਆਪਣੇ ਘਰ 'ਚ ਬਹਿ ਜਾ ਜਾ ਕੇ। ਕੀ ਨਾਮ ਹੈਗਾ? ਨਾਮ ਕੀ ਹੈ? ਉੱਚੀ ਬੋਲਣਾ।
ਨਮਨਪ੍ਰੀਤ।
ਨਮਨਪ੍ਰੀਤ, ਤੇ ਕਿਹੜੀ ਕਲਾਸ 'ਚ ਪੜ੍ਹਦਾ?
ਚੌਥੀ।
ਚੌਥੀ। ਕਿਹੜੇ ਸਕੂਲ?
ਸਰਕਾਰੀ।
ਸਰਕਾਰੀ ਪ੍ਰਾਇਮਰੀ ਸਕੂਲ ਧਰਮਗੜ੍ਹ। ਓ ਬੱਲੇ। ਸੋ ਇੱਧਰ ਨੂੰ ਆ ਜਾਓ ਬਾਈ। ਸੋ ਕਿਹਨਾਂ ਕਾ ਤੋਂ?
ਬਹਾਦਰ ਕਾ
ਪੋਤਾ। ਠੀਕ ਹੈ, ਠੀਕ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਆ ਗਿਆ। ਉਹ ਤੇਰਾ ਘਰ ਹੈਗਾ, ਅੱਜ ਤੇਰੇ ਘਰ ਨੂੰ ਦੇਖੇਂਗੇ, ਆ ਜਾ। ਲੈ ਵੀ ਇੱਕ ਹੋਰ ਆ ਗਿਆ ਆਪਣੇ ਪਾਸ ਸ਼ੇਰ ਬੱਗਾ। ਓ ਬੱਲੇ, ਪਗੜੀ ਕਿੰਨੇ ਬੰਨ੍ਹੀ?
ਆਪਣੇ ਆਪ।
ਲੈ, ਆਪਣੇ ਆਪ। क्या नाम है तेरा?
ਤਰਨਵੀਰ।
हैं?
ਤਰਨਵੀਰ।
ਤਰਨਵੀਰ। ਤਰਨਵੀਰ ਕਿੱਕਾ ਛੋਕਰਾ?
ਲਾਡੀ ਕਾ।
ਲਾਡੀ ਕਾ ਛੋਕਰਾ ਤੂੰ, क्या बात है। ਉਹ ਥਾਰਾ ਦੂਸਰਾ ਨਹੀਂ ਆਇਆ ਅੱਜ?
ਵਾ ਕਾ ਚੋਟ ਲੱਗ ਗਈ।
ਚੋਟ ਲੱਗ ਗਈ। ਛੋਟਾ ਵੀਰ ਨਹੀਂ ਆਇਆ ਇੱਕ। ਸੋ ਇੱਕ ਘਰ ਤੇ ਬਾਹਰ ਨਿਕਲੇ, ਅੱਗੇ ਦੂਸਰੇ ਘਰ ਕੀਆਂ ਤਿਆਰੀਆਂ ਚੱਲ ਰਹੀਆਂ। ਤਰਨਵੀਰ ਨੇ ਵੀ ਆਪਣੀ ਡਿਜ਼ਾਈਨਿੰਗ ਕਰ ਰੱਖੀ ਹੈ। ਦੇਖੋ ਕਿੱਡਾ ਸੋਹਣਾ ਰਸਤਾ, ਵਾਹ ਓਏ ਵਾਹ ਵਾਹ, ਬੱਲੇ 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 ਬੱਲੇ, ਕਮਾਲ ਕਰੀ ਪਈ ਹੈਗੀ ਆ ਬੱਚਿਆਂ ਨੇ ਇਹ ਤਾਂ। ਤੇ ਉਰੇ ਤੇ ਜੇ ਆਪਾਂ ਫੇਰ ਆਪਾਂ ਇੱਧਰੋਂ ਨਿਕਲ ਜਾਂਦੇ ਹੈਗੇ ਆ, ਇੱਧਰੋਂ ਆਹ ਰਸਤਾ ਆ ਰਿਹਾ ਹੈਗਾ। ਆਹ ਇੱਧਰੋਂ ਰਸਤੇ ਦੇ ਵਿੱਚ ਆ ਕੇ ਤੇ ਇਸ ਘਰ ਦੇ ਵਿੱਚ ਆਪਾਂ ਐਂਟਰ ਹੋ ਜਾਂਦੇ ਹਾਂ। ਸੋ ਇਸ ਘਰ ਦੇ ਵਿੱਚ ਆਪਾਂ ਬਾਹਰ ਵੀ ਨਿਕਲ ਸਕਦੇ ਹਾਂ ਇੱਧਰੋਂ। ਫੇਰ ਤਰਨਪ੍ਰੀਤ ਹਲੇ ਹੋਰ ਡਿਜ਼ਾਈਨਿੰਗ ਕਰ ਰਿਹਾ। ਇਹ ਛੋਟੇ ਛੋਟੇ ਆਰਕੀਟੈਕਟ ਹੈਗੇ ਆ ਪਿੰਡਾਂ ਦੇ। ਸੋ ਇੱਕ ਹੋਰ ਬੜਾ ਇੱਧਰੋਂ ਆਪਾਂ ਰਸਤੇ 'ਚ ਜਦੋਂ ਜਾਂਦੇ ਹੈਗੇ ਆ, ਬੱਲੇ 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 ਬੱਲੇ, ਟੈਂ ਟੈਂ ਟੈਂ, ਅੱਗੇ ਲੈ ਇੱਕ ਹੋਰ ਨਿਕਲ ਬਾਹਰ, ਪਹਿਲਾਂ ਤੇਰਾ ਘਰ ਦੇਖਦੇ ਹਾਂ। ਵਾਹ ਓਏ, ਕਿਆ ਇਹਨੇ ਗੋਲਾਈ ਕੇ ਅੰਦਰ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਬਣਾਏ ਹੋਏ ਹੈਗੇ ਆ।
ਸੋ ਇੱਕ ਇਹ ਮੁੰਡੇ ਨੇ ਵੀ ਬੜਾ ਸੋਹਣਾ ਬਣਾਇਆ ਹੋਇਆ ਹੈਗਾ ਡਿਜ਼ਾਈਨ। ਇੱਕ ਇਹ ਵੀ ਹੈਗਾ। ਤੇਰਾ ਕਿਆ ਨਾਮ ਹੈ ਬਾਈ?
ਈਸ਼ਨਪ੍ਰੀਤ ਸਿੰਘ।
ਈਸ਼ਨਪ੍ਰੀਤ। ਈਸ਼ਨਪ੍ਰੀਤ, ਕਿਹੜੇ ਸਕੂਲ ਮਾ ਪੜ੍ਹਾਈ ਕਰਾ?
ਹੋਲੀ ਮੈਰੀ ਸਕੂਲ।
ਓ ਬੱਲੇ, ਕਿਹੜੀ ਕਲਾਸ?
6।
ਤੇਰਾ ਘਰ ਕਿਹੜਾ? ਚੱਲ।
ਇਹ ਗੱਲ ਬਣਾਣੀ।
ਏਸੀ ਪਰ ਬੈਠ ਜਾ, ਕਹਦੇ ਉਹ ਮੇਰਾ, ਕਹਦੇ ਉਹ ਮੇਰਾ। ਇੱਕ ਇਹ ਵੀ ਹੈਗਾ ਬਾਈ, ਇਹਨੇ ਵੀ ਘਰ ਬਣਾਏ ਹੋਏ ਹੈਗੇ ਆ। ਸੋ ਇਹਨੂੰ ਦੂਰ ਤੇ ਤੁਹਾਨੂੰ ਦਿਖਾਵਾਂ ਇਹਨਾਂ ਕੀ ਜਿਹੜੀ ਦੁਨੀਆਦਾਰੀ ਹੈਗੀ ਆ। ਚੱਲ ਬਈ, ਤੂੰ ਵੀ ਬੈਠ ਆਪਣਾ ਕਿਸੇ ਘਰ ਕੇ ਅੰਦਰ ਜਾ ਕੇ। ਜੇ ਆਪਾਂ, ਓ ਵਾਓ, ਜਦੋਂ ਆਪਾਂ ਦੂਰ ਤੋਂ ਇਹਨੂੰ ਦੇਖਦੇ ਹੈਗੇ ਆ, ਸੋ ਇਹ ਕਿੱਡਾ ਸੋਹਣਾ ਸੰਸਾਰ ਹੈਗਾ ਜਿਹੜਾ ਬੱਚੇ ਨੇ ਬਣਾਇਆ ਹੋਇਆ। ਸੋ ਜਿਹੜੀ ਇਹਨਾਂ ਕੀ ਕਲਾ ਹੈਗੀ ਹੈ, ਉਹ ਆਪਾਂ ਨੂੰ ਦੇਖਣੀ ਚਾਹੀਦੀ ਹੈ। ਸੋ ਬੱਚੇ ਕਿਸ ਤਰੀਕੇ ਨਾਲ ਸੋਚਦੇ ਨੇ, ਕਿਸ ਤਰ੍ਹਾਂ ਵਰਕ ਕਰਾਂ ਇਹਨਾਂ ਦਾ ਦਿਮਾਗ। ਵਾਕਿਆ ਹੀ ਬਾ ਕਮਾਲ ਕਲਾਕਾਰੀ ਹੈਗੀ ਹੈ ਬੱਚਿਆਂ ਕੀ ਕਰੀ ਵੀ। ਹਾਲਾਂਕਿ ਜਿਹੜਾ ਉਰੇ ਕੰਮ ਚੱਲ ਰਿਹਾ, ਇਹਨਾਂ ਨੂੰ ਗਾਲਾਂ ਕੱਢਦੇ ਆ ਮਿਸਤਰੀ, ਠੇਕੇਦਾਰ, ਪਿੰਡ ਵਾਲੇ ਕਾਫੀ ਕਈ ਵਾਰ ਕੁਛ ਬੋਲਦੇ ਆ ਵੀ ਥਮੇ ਉਰੇ ਗਾਹ ਪਾਵਾਂ, ਪਰ ਜੇ ਅਸਲ ਮਾ ਦੇਖਿਆ ਜਾਏ ਤਾਂ ਬੱਚਿਆਂ ਨੂੰ ਇਹ ਇੱਟਾਂ, ਰੇਤਾਂ, ਮਿੱਟੀ ਖੇਡਣ ਲਈ ਦੇਣਾ ਚਾਹੀਦਾ ਹੈਗਾ। ਇਹ ਆਪਣੇ ਮਨ ਕੇ ਜਿਹੜੇ ਚਾਅ ਹੈਗੇ ਆਪਣੇ ਪੂਰੇ ਕਰਾਂ। ਸੋ ਬਹੁਤ ਸੋਹਣੀ ਇੱਕ ਕਲਾ ਕ੍ਰਿਤ ਜਿਹੜੀ ਬੱਚਿਆਂ ਦੀ ਬਣਾਈ ਹੋਈ ਹੈ ਇਸ ਪਾਰਕ ਦੇ ਵਿੱਚ। ਇਹ ਪਾਰਕ ਹਲੇ ਚੱਲ ਰਹੀ ਹੈ। ਸੋ ਆਪਾਂ ਕੋਸ਼ਿਸ਼ ਕਰਾਂਗੇ ਇੱਥੇ ਕੱਚਾ ਛੱਡਿਆ ਜਾਵੇ। ਸੋ ਇਸਕਾ ਛੋਕਰੇ ਕਾ ਕਿਆ ਨਾਮ ਹੈ?
ਮਨਜੋਤ।
ਹੈਂ?
ਮਨਜੋਤ ਸਿੰਘ।
ਮਨਜੋਤ, ਕਿਹੜੀ ਕਲਾਸ ਮਾ ਪੜ੍ਹਾ?
ਚੌਥੀ।
ਕਿਹੜੇ ਸਕੂਲ ਮਾ?
ਸਰਕਾਰੀ।
ਅੱਛਾ, ਠੀਕ ਹੈ, ਠੀਕ ਹੈ। ਸੋ ਮਨਜੋਤ, ਜੋ ਤੇਰੀ ਸਕੂਲ ਮਾ ਪੜ੍ਹਾ। ਅੱਛਾ। ਸੋ ਕਿੰਨਾ ਸੋਹਣਾ ਬਚਪਨ ਆਪਣੇ ਆਪ ਕੇ ਅੰਦਰ ਵਿਲੀਨ ਹੈਗਾ ਇਹ।
2 ਮਿੰਟ।
ਸੋ ਇਹ ਵੀ ਨਹੀਂ ਹੈਗਾ ਇਹ। ਇਹ ਆਪਣੀਆਂ ਆਪਣੀਆਂ ਗੱਡੀਆਂ ਕੇ ਉੱਪਰ ਆਏ ਹੋਏ ਆ ਸਾਰੇ ਉਰੇ ਖੇਲਣ। ਇਹਨਾਂ ਨੇ ਕਿਸੇ ਨੇ ਮਰਸਡੀ ਲਈ ਵੀ ਹੈ, ਹੈਂ, ਕਿਸੇ ਨੇ ਸਫਾਰੀ ਰੱਖੀ ਵੀ ਹੈ। ਉਹ ਖੜੀ ਹੈਗੀ ਇੱਕ ਹਲੇ ਜੰਬੋ ਜੱਟ। ਹਾਂ। ਸੋ ਇਹ ਬੱਚਿਆਂ ਦਾ ਬੜਾ ਸੋਹਣਾ ਸੰਸਾਰ ਹੈਗਾ। ਜੇ ਚੰਗਾ ਲੱਗਿਆ ਤਾਂ ਥਾਨੇ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨੇ, ਆਪਣੇ ਵਿਊ ਜ਼ਰੂਰ ਦੇਣੇ ਹੈਗੇ। ਇੱਕ ਵਾਰੀ ਫੇਰ ਦੇਖੋ, ਹਲੇ ਚੱਲ ਰਹੀ ਹੈਗੀ ਕੰਸਟਰਕਸ਼ਨ। ਇਹ ਧਰਮਗੜ੍ਹ ਕੇ ਆਣੇ ਵਾਲੇ ਇੰਜੀਨੀਅਰ ਹੈਗੇ ਆ ਛੋਟੇ ਛੋਟੇ, ਹੈ ਨਾ? ਹੈ ਨਾ? ਬੋਲੋ ਹਾਂਜੀ। ਹਾਂ, ਬਾਏ ਬਾਏ ਬੋਲੋ ਇੱਕ ਵਾਰੀ ਸਾਰੇ। ਬਾਏ ਬਾਏ ਬੋਲੋ। ਮਾਰਾ ਚੈਨਲ ਲਾਈਕ ਕਰਨਾ, ਹਰ ਕਮੈਂਟ ਕਰਨਾ, ਹਰ ਸ਼ੇਅਰ ਕਰਨਾ।
ਹਮਾਰਾ ਚੈਨਲ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ।
ਕਿਆ ਨਾਮ ਹੈ? ਬੋਲੋ, Puadh Times। ਉੱਚੀ ਉੱਚੀ ਬੋਲਣਾ, Puadh Times।
Puadh Times।
ਠੀਕ ਹੈ, ਬਾਏ ਬਾਏ।